ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਭਾਈ ਅੰਮ੍ਰਿਤਪਾਲ ਦੀ ਸਪੋਰਟ ਉਹਨਾਂ ਦੇ ਵਕੀਲ ਪੂਰਨ ਤੌਰ ਤੇ ਕਰ ਰਹੇ ਨੇ ਤੇ ਸਿੱਖ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਜਾ ਰਹੀ ਹੈ ਤੇ ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪੂਰਨ ਤੌਰ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਜਿਸ ਤੋਂ ਬਾਅਦ ਹੁਣ ਖਡੂਰ ਸਾਹਿਬ ਦੇ ਵਿੱਚ ਵਿਰਸਾ ਸਿੰਘ ਵਲਟੋਹਾ, ਕੁਲਬੀਰ ਜੀਰਾ, ਲਾਲਜੀਤ ਭੁੱਲਰ ਅਤੇ ਕਈ ਹੋਰ ਉਮੀਦਵਾਰਾਂ ਨੂੰ ਟੱਕਰ ਭਾਈ ਅੰਮ੍ਰਿਤਪਾਲ ਦੇ ਰਹੇ ਨੇ। ਤੇ ਜਿਸ ਦੇ ਦੌਰਾਨ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓ ਤੇ ਖਡੂਰ ਸਾਹਿਬ ਦੇ ਵਿੱਚ ਐਮਪੀ ਲਿਆਓ। ਤੇ ਬਿਆਨਬਾਜ਼ੀਆਂ ਜਿਹੜੀਆਂ ਕਿ ਉਹਨਾਂ ਦੇ ਵਕੀਲ ਦੇ ਵੱਲੋਂ ਦਿੱਤੀਆਂ ਗਈਆਂ ਤੇ ਬਾਕੀ ਵਿਰੋਧੀਆਂ ਨੂੰ ਵੀ ਲਲਕਾਰਿਆ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹਰਪਾਲ ਸਿੰਘ ਖਾਰਾ ਦਾ ਹੋਰ ਕੀ ਕਹਿਣਾ।
ਤੇ ਫਿਰ ਸ਼ਰਾਬ ਚੱਲੀ ਸਾਡੇ ਪੰਜਾਬ ਦੇ ਅੰਦਰ, ਮਾਝੇ 'ਚ ਉਹ ਮੌਤਾਂ ਹੋਈਆਂ, ਫਿਰ ਤੁਸੀਂ ਰੋਂਦੇ ਗਏ, ਸਿਰਾਂ ਤੀਕਰੀ ਲੱਗੇ ਰਹੇ। ਉਹ ਸ਼ਰਾਬ ਕੌਣ ਲੈ ਕੇ ਆਇਆ? ਸ਼ਰਾਬ ਪਾਕਿਸਤਾਨ ਚੋਂ ਆਈ ਸੀ। ਸਿਰਫ ਉਦੋਂ ਧਰਮ ਪ੍ਰਚਾਰ ਖਤਮ ਹੋ ਚੁੱਕਾ, ਉਦੋਂ ਸਾਡੇ ਆਪ ਦੇ ਲੀਡਰ ਇਹ ਆ ਚੁੱਕੇ ਸੀ। ਇਹ ਮੌਕਾ ਉੱਨੀ ਸੌ ਪੰਜਾਹ ਤੋਂ ਲੈ ਕੇ ਸੱਠ, ਪੈਂਹਠ, ਸੱਤਰ ਤੱਕ ਰਹੀ ਸੀ। ਕਾਰਨ ਕੀ ਸੀ? ਉਦੋਂ ਸਾਡੇ ਜਿਹੜੇ ਲੀਡਰ ਸੀ ਉਹ ਧਰਮ ਪ੍ਰਚਾਰ ਨਾਲ ਜੁੜੇ ਸੀ, ਲੀਡਰ ਜਾਂਦੇ ਸੀ, ਆਪਦੀ ਕੌਮ ਦੀ ਗੱਲ ਕਰਦੇ ਸੀ, ਆਪਦੇ ਖਿੱਤੇ ਦੀ ਗੱਲ ਕਰਦੇ ਸੀ। ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਅਸੀਂ ਆਪ ਹੀ ਇਹਨਾਂ ਚੀਜ਼ਾਂ ਤੋਂ ਦੂਰ ਹੋਏ। ਅਸੀਂ ਇੱਕ ਚੱਕਾ ਚੌਂਕ ਚਲੇ ਗਏ, ਸਾਨੂੰ ਲੀਡਰ ਇਹੋ ਜਿਹੇ ਚਾਹੀਦੇ ਨੇ, ਉਹ ਲੀਡਰ ਚੁਣੇ ਜਿਹੜੇ ਖੁਦ ਹੀ ਵਪਾਰੀ ਸੀ, ਉਹ ਮੌਤ ਦੇ ਵਪਾਰੀ ਸੀ, ਉਹਨਾਂ ਨੇ ਤੁਹਾਨੂੰ ਮਾਰ ਕੇ ਰੱਖ। ਹੁਣ ਸਾਨੂੰ ਫੇਰ ਲੀਡਰ ਉੱਨੀ ਸੌ ਸੱਠ ਪੈਂਹਠ ਵਾਲੇ ਚਾਹੀਦੇ। ਸੋ ਇਹ ਲੀਡਰ ਕਿਵੇਂ ਆਉਣਗੇ? ਜੇ ਤੁਸੀਂ ਆਪਦੀ ਕੌਮ ਤੋਂ ਬੰਦੇ ਚੁਣੋਗੇ ਜਿਹਨੂੰ ਹਿਸਟਰੀ ਦਾ ਪਤਾ, ਜਿਹੜਾ ਬੰਦਾ ਪ੍ਰਚਾਰ ਕਰਦਾ, ਇਹੀ ਕਰੈਕਟਰ ਪ੍ਰਚਾਰ ਕਰੇਗਾ, ਇਹੀ ਕਰੈਕਟਰ ਪਾਰਲੀਮੈਂਟ 'ਚ ਗੱਲ ਕਰੇਗਾ ਆਪਣੀ ਪੰਜਾਬ ਦੀ, ਤਾਂ ਤੁਹਾਨੂੰ ਲੱਗੇਗਾ ਕਿ ਅਸੀਂ ਬੜਾ ਵਧੀਆ ਸਟੈਪ ਚੁੱਕਿਆ। ਸੋ ਮੈਂ ਤਾਂ ਕਹੂੰਗਾ ਉੱਨੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਤੁਸੀਂ ਆਪਦੀ ਕੌਮ ਦੇ ਬੰਦੇ ਚੁਣੋ, ਜਿਹੜੇ ਬੰਦੇ ਜਾ ਕੇ ਇਸ ਟਾਈਪ ਦੇ ਹੋਣ ਤਾਂ ਤੁਹਾਡਾ ਇਲਾਕਾ ਸਾਰੇ ਪੰਜਾਬ 'ਚ ਅੱਗੇ ਦਿਖੇ। ਸੋ ਮੈਂ ਬੇਨਤੀ ਕਰਾਂਗਾ ਇੱਕ ਜੂਨ ਨੂੰ ਹੁਣ ਆਪਾਂ ਜਿਹੜੀ ਵੋਟ ਹੈ, ਜਿਹੜੀ ਆਪਣਾ ਮਾਈਕ ਤੇ ਮੋਹਰ ਲਾਈਏ, ਐਦੂੰ ਵੱਡਾ ਆਪਣੇ ਕੋਲ ਟਾਈਮ ਨਹੀਂ ਦੁਬਾਰਾ ਮਿਲਣਾ ਤੁਹਾਨੂੰ, ਕਿਉਂਕਿ ਹੁਣ ਵੀ ਸਾਰੀ ਦੁਨੀਆ ਇੱਕ ਬੰਨੇ ਆ, ਹਿੰਦੁਸਤਾਨ ਦੀ ਹਕੂਮਤ ਵਨ ਸਾਈਡਡ ਹੋਈ ਪਈ ਹੈ ਤੁਹਾਨੂੰ ਹਰਾਉਣ ਵਾਸਤੇ। ਮੈਂ ਪਿਛਲੇ ਪਿੰਡਾਂ 'ਚ ਵੀ ਕਹਿ ਕੇ ਆਇਆ ਕਿ ਇੱਕ ਰਿਕੁਐਸਟ ਹੈ ਕਿ ਹੁਣ ਸੰਭਲ ਕੇ, ਇੱਕ ਹਫ਼ਤਾ ਰਹਿ ਗਿਆ ਹੈ, ਹਕੂਮਤਾਂ ਨੇ, ਲੀਡਰਾਂ ਨੇ ਤੁਹਾਡੇ 'ਚ ਪਾੜ ਪਾਉਣਾ ਹੈ, ਗੰਦ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਗੱਡੀਆਂ 'ਚ ਨਸ਼ਾ ਰੱਖਣ ਤੱਕ ਜਾਣਾ ਹੈ, ਤੁਸੀਂ ਹੁਣ ਆਪ ਸੰਭਲ ਕੇ ਚੱਲਣਾ। ਮੇਰੀ ਯੂਥ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਇਹੋ ਜਿਹਾ ਐਕਟਰ ਨਾ ਹੋਵੇ ਕਿ ਜਿਹਨੂੰ ਉਹ ਉੱਪਰ ਲੈ ਕੇ ਜਾਣ ਮੀਡੀਆ 'ਚ, ਕਿਉਂਕਿ ਭਾਈ ਅੰਮ੍ਰਿਤਪਾਲ ਨੇ ਤਾਂ ਸਵਾਲ ਪੁੱਛੇ ਸੀ ਉੱਨੀ ਸੌ ਚੁਰਾਸੀ ਦੇ ਕਿ ਸਾਨੂੰ ਜਸਟਿਸ ਨਹੀਂ ਦਿੱਤਾ ਤੇ ਇੰਡੀਆ 'ਚ ਇਹ ਬਣਾ ਦਿੱਤਾ ਸੀ ਕਿ ਤਾਲਿਬਾਨ ਦਾ ਹੈੱਡ ਆ ਗਿਆ।
ਕੋਈ ਸਾਡੀਆਂ ਬਹੁਤ ਗਿਣਤੀ ਕਹਿਣ ਲੱਗੀ ਸੀ ਕਿ ਇਹ ਫੜਿਆ ਗਿਆ, ਸ਼ੁਕਰ ਆ ਫੜਿਆ ਗਿਆ। ਅੱਜ ਤੋਂ ਤੱਕ ਉਹਨਾਂ ਦੀ ਸੋਚ ਤੁਹਾਡੇ ਪ੍ਰਤੀ। ਸੋ ਤੁਸੀਂ ਆਪਣੇ ਆਪ ਨੂੰ ਕੰਟਰੋਲ 'ਚ ਰੱਖ ਕੇ ਤੇ ਵੋਟ ਹੈ ਜਿਹੜੀ ਇੱਕ ਜੂਨ ਨੂੰ ਆਪਾਂ ਪਾਉਣੀ ਹੈ। ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਫਿਰ ਸ਼ਰਾਬ ਚੱਲੀ ਸਾਡੇ ਪੰਜਾਬ ਦੇ ਅੰਦਰ, ਮਾਝੇ 'ਚ ਉਹ ਮੌਤਾਂ ਹੋਈਆਂ, ਫਿਰ ਤੁਸੀਂ ਰੋਂਦੇ ਗਏ, ਸਿਵਿਆਂ ਤੀਕਰ ਲੱਗੇ ਰਹੇ। ਉਹ ਸ਼ਰਾਬ ਕੌਣ ਲੈ ਕੇ ਆਇਆ? ਸ਼ਰਾਬ ਪਾਕਿਸਤਾਨ ਚੋਂ ਆਈ ਸੀ। ਸਿਰਫ ਉਦੋਂ ਧਰਮ ਪ੍ਰਚਾਰ ਖਤਮ ਹੋ ਚੁੱਕਾ, ਉਦੋਂ ਸਾਡੇ ਆਪ ਦੇ ਲੀਡਰ ਇਹ ਆ ਚੁੱਕੇ ਸੀ। ਇਹ ਮੌਕਾ ਉੱਨੀ ਸੌ ਪੰਜਾਹ ਤੋਂ ਲੈ ਕੇ ਸੱਠ, ਪੈਂਹਠ, ਸੱਤਰ ਤੱਕ ਰਹੀ ਸੀ। ਕਾਰਨ ਕੀ ਸੀ? ਉਦੋਂ ਸਾਡੇ ਜਿਹੜੇ ਲੀਡਰ ਸੀ ਉਹ ਧਰਮ ਪ੍ਰਚਾਰ ਨਾਲ ਜੁੜੇ ਸੀ, ਲੀਡਰ ਜਾਂਦੇ ਸੀ, ਆਪਦੀ ਕੌਮ ਦੀ ਗੱਲ ਕਰਦੇ ਸੀ, ਆਪਦੇ ਖਿੱਤੇ ਦੀ ਗੱਲ ਕਰਦੇ ਸੀ। ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਅਸੀਂ ਆਪ ਹੀ ਇਹਨਾਂ ਚੀਜ਼ਾਂ ਤੋਂ ਦੂਰ ਹੋਏ। ਅਸੀਂ ਇੱਕ ਚੱਕਾ ਚੌਂਕ ਚਲੇ ਗਏ, ਸਾਨੂੰ ਲੀਡਰ ਇਹੋ ਜਿਹੇ ਚਾਹੀਦੇ ਨੇ, ਉਹ ਲੀਡਰ ਚੁਣੇ ਜਿਹੜੇ ਖੁਦ ਹੀ ਵਪਾਰੀ ਸੀ, ਉਹ ਮੌਤ ਦੇ ਵਪਾਰੀ ਸੀ, ਉਹਨਾਂ ਨੇ ਤੁਹਾਨੂੰ ਮਾਰ ਕੇ ਰੱਖ। ਹੁਣ ਸਾਨੂੰ ਫੇਰ ਲੀਡਰ ਉੱਨੀ ਸੌ ਸੱਠ ਪੈਂਹਠ ਵਾਲੇ ਚਾਹੀਦੇ। ਸੋ ਇਹ ਲੀਡਰ ਕਿਵੇਂ ਆਉਣਗੇ? ਜੇ ਤੁਸੀਂ ਆਪਦੀ ਕੌਮ ਤੋਂ ਬੰਦੇ ਚੁਣੋਗੇ ਜਿਹਨੂੰ ਹਿਸਟਰੀ ਦਾ ਪਤਾ, ਜਿਹੜਾ ਬੰਦਾ ਪ੍ਰਚਾਰ ਕਰਦਾ, ਇਹੀ ਕਰੈਕਟਰ ਪ੍ਰਚਾਰ ਕਰੇਗਾ, ਇਹੀ ਕਰੈਕਟਰ ਪਾਰਲੀਮੈਂਟ 'ਚ ਗੱਲ ਕਰੇਗਾ ਆਪਦੀ ਪੰਜਾਬ ਦੀ, ਤਾਂ ਤੁਹਾਨੂੰ ਲੱਗੇਗਾ ਕਿ ਅਸੀਂ ਬੜਾ ਵਧੀਆ ਸਟੈਪ ਚੁੱਕਿਆ। ਸੋ ਮੈਂ ਤਾਂ ਕਹੂੰਗਾ ਉੱਨੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਤੁਸੀਂ ਆਪਦੀ ਕੌਮ ਦੇ ਬੰਦੇ ਚੁਣੋ, ਜਿਹੜੇ ਬੰਦੇ ਜਾ ਕੇ ਇਸ ਟਾਈਪ ਦੇ ਹੋਣ ਤਾਂ ਤੁਹਾਡਾ ਇਲਾਕਾ ਸਾਰੇ ਪੰਜਾਬ 'ਚ ਅੱਗੇ ਦਿਖੇ। ਸੋ ਮੈਂ ਬੇਨਤੀ ਕਰਾਂਗਾ ਇੱਕ ਜੂਨ ਨੂੰ ਹੁਣ ਆਪਾਂ ਜਿਹੜੀ ਵੋਟ ਹੈ, ਜਿਹੜੀ ਆਪਣਾ ਮਾਈਕ ਤੇ ਮੋਹਰ ਲਾਈਏ। ਐਦੂੰ ਵੱਡਾ ਆਪਣੇ ਕੋਲ ਟਾਈਮ ਨਹੀਂ ਦੁਬਾਰਾ ਮਿਲਣਾ ਤੁਹਾਨੂੰ, ਕਿਉਂਕਿ ਹੁਣ ਵੀ ਸਾਰੀ ਦੁਨੀਆ ਇੱਕ ਬੰਨੇ ਆ, ਹਿੰਦੁਸਤਾਨ ਦੀ ਹਕੂਮਤ ਵਨ ਸਾਈਡਡ ਹੋਈ ਪਈ ਹੈ ਤੁਹਾਨੂੰ ਹਰਾਉਣ ਵਾਸਤੇ। ਮੈਂ ਪਿਛਲੇ ਪਿੰਡਾਂ 'ਚ ਵੀ ਕਹਿ ਕੇ ਆਇਆ ਕਿ ਇੱਕ ਰਿਕੁਐਸਟ ਹੈ ਕਿ ਹੁਣ ਸੰਭਲ ਕੇ, ਇੱਕ ਹਫ਼ਤਾ ਰਹਿ ਗਿਆ ਹੈ, ਹਕੂਮਤਾਂ ਨੇ, ਲੀਡਰਾਂ ਨੇ ਤੁਹਾਡੇ 'ਚ ਪਾੜ ਪਾਉਣਾ ਹੈ, ਗੰਦ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਗੱਡੀਆਂ 'ਚ ਨਸ਼ਾ ਰੱਖਣ ਤੱਕ ਜਾਣਾ ਹੈ। ਤੁਸੀਂ ਆਪ ਸੰਭਲ ਕੇ ਚੱਲਣਾ। ਮੇਰੀ ਯੂਥ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਇਹੋ ਜਿਹਾ ਐਕਟਰ ਨਾ ਹੋਵੇ ਕਿ ਜਿਹਨੂੰ ਉਹ ਉੱਪਰ ਲੈ ਕੇ ਜਾਣ ਮੀਡੀਆ 'ਚ, ਕਿਉਂਕਿ ਭਾਈ ਅੰਮ੍ਰਿਤਪਾਲ ਨੇ ਤਾਂ ਸਵਾਲ ਪੁੱਛੇ ਸੀ ਉੱਨੀ ਸੌ ਚੁਰਾਸੀ ਦੇ ਕਿ ਸਾਨੂੰ ਜਸਟਿਸ ਨਹੀਂ ਦਿੱਤਾ ਤੇ ਇੰਡੀਆ 'ਚ ਇਹ ਬਣਾ ਦਿੱਤਾ ਸੀ ਕਿ ਤਾਲਿਬਾਨ ਦਾ ਹੈੱਡ ਆ ਗਿਆ। ਕੋਈ ਸਾਡੀਆਂ ਬਹੁਤ ਗਿਣਤੀ ਕਹਿਣ ਲੱਗੀ ਸੀ ਕਿ ਇਹ ਫੜਿਆ ਗਿਆ, ਸ਼ੁਕਰ ਆ ਫੜਿਆ ਗਿਆ। ਅੱਜ ਤੋਂ ਤੱਕ ਉਹਨਾਂ ਦੀ ਸੋਚ ਤੁਹਾਡੇ ਪ੍ਰਤੀ। ਸੋ ਤੁਸੀਂ ਆਪਣੇ ਆਪ ਨੂੰ ਕੰਟਰੋਲ 'ਚ ਰੱਖ ਕੇ ਤੇ ਵੋਟ ਹੈ ਜਿਹੜੀ ਇੱਕ ਜੂਨ ਨੂੰ ਆਪਾਂ ਪਾਉਣੀ ਹੈ। ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ।